ਮਹਾਰਾਜ ਨੇ ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਆਪਾਂ ਵੇਖਦੇ ਆ ਨਾ ਟੂਰਨਾਮੈਂਟ ਤੇ ਕਿੰਨੇ ਖੁੱਲਾ ਅਖਾੜਾ ਲੱਗਣਾ।
ਪੈ ਪੈ ਸੋਇਆ।
ਸੁਣਿਓ, ਮੈਂ ਕਿ ਪਿੱਛੇ ਜੇ ਪੁੱਛਿਆ, ਮੈਂ ਕਿਹਾ ਜੀ ਕਿੰਨੇ ਲੱਖ ਲੱਗੇ? ਕਹਿੰਦਾ ਜੀ ਪੱਚੀ ਲੱਖ ਲੈ ਗਏ। ਕਹਿੰਦੇ ਕਹਿੰਦਾ ਜੀ ਖੁੱਲਾ ਅਖਾੜਾ ਲਾਵਾਂਗੇ। ਤੇ ਸੁਣਿਓ, ਉੱਥੇ ਪੱਚੀ ਲੱਖ ਰੁਪਈਆ ਦੇ ਕੇ ਤੇ ਸ਼ਰਾਬਾਂ ਦੇ ਉੱਥੇ ਗਾਏ ਜਾਂਦੇ ਨੇ। ਪਰ ਵੇਖਦੇ ਜੀ ਖੁੱਲਾ ਅਖਾੜਾ ਲੱਗਿਆ, ਉੱਥੇ ਕਹਿੰਦੇ ਜੀ ਹੋਰ ਘੰਟਾ ਲਾ ਦਿਓ। ਕਿਤੇ ਕੀਰਤਨ ਹੋਵੇ ਸੱਚ ਹੈ ਬਾਬਾ ਜੀ, ਜ਼ਿਆਦਾ ਘੰਟਾ ਜ਼ਿਆਦਾ ਲੱਗ ਗਿਆ, ਟਾਈਮ ਨਾਲ ਸਮਾਪਤੀ ਕਰ ਦਿਆ ਕਰੋ। ਤੇ ਸੁਣਿਓ ਕਿ ਇੱਕ ਥਾਂ ਉਹ ਹੈ ਜਿੱਥੇ ਪੱਚੀ ਪੱਚੀ ਲੱਖ ਰੁਪਇਆ ਦੇ ਕੇ ਕਹਿੰਦੇ ਜੀ ਖੁੱਲਾ ਅਖਾੜਾ ਹੈ। ਤੇ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ। ਤੇ ਮਹਾਰਾਜ ਕਹਿੰਦੇ ਕਬੀਰ ਲੂਟਣਾ ਹੈ ਤਾਂ ਰਾਮ ਨਾਮ ਹੈ ਮਹਾਰਾਜ ਕਹਿੰਦੇ ਫਿਰ ਪਾਛੈ ਪ੍ਰਾਨ ਜਾਹੇਂਗੇ ਆ ਜਿਹੜੀ ਸੰਗਤ ਆ ਨਾ, ਤੇ ਪਤਾ ਨਹੀਂ ਤੁਹਾਡੀ ਸੰਗਤ ਕੀਤੀ ਕਿੱਥੇ ਕੰਮ ਆ ਜਾਣੀ।
ਲੂਟ ਲੈ, ਲੂਟ। ਪਛਤਾਏਂਗੇ, ਛੂਟ।